ਚੱਲ ਚੱਲ ਚੱਲ। ਉਸ ਨੂੰ ਮਾਰ ਹਨੀ ਨੂੰ ਫੋਨ, ਉਸ ਨੂੰ ਅੱਗੇ ਵਿੱਕੀ ਨੂੰ।
ਮਾਰ ਕੇ ਵਿੱਕੀ ਅੱਗੇ ਆ ਰਿਹਾ ਲਾਲ ਰੰਗ ਦਾ ਆਇਸ਼ਰ।
ਸਾਲੇ ਨੇ ਹੌਲੀ ਨਹੀਂ ਕਰ ਰਿਹਾ ਹੁਣ।
ਉਹ ਭੈਣ ਚੋ ਕੇ ਖੜਾ।
ਆਦਾ ਵੱਜ ਹੀ ਹੈ ਲਾ।
ਹੂੰ ਹੂੰ।
ਹੁਣ ਉਹਨੂੰ ਕਿਹਾ ਵੀ
ਉਹ
ਕਿਹੜਾ ਇਹੀ ਹੈ?
ਹਾਂ।
ਆਹੀ ਹੈ। ਚਲੋ ਫਿਰ ਕਿੱਥੇ ਜਾਏਗਾ? ਚੱਲ ਕਿੱਧਰ ਨਹੀਂ ਜਾਂਦਾ। ਅੱਲਾ ਭੈਣ ਦਾ ਸਾਨੂੰ
ਬਾਰਾਂ ਪੰਦਰਾਂ।
ਮੋੜੇਗਾ ਮੋੜੇਗਾ। ਮੋੜ ਤੇਰੀ ਭੈਣ ਦੀ ਟੰਗ, ਤੈਨੂੰ ਮੋੜਨ ਦਿੰਦੇ ਆ, ਖੜ ਜਾ।
ਚੱਲ ਐਂ ਕਰ, ਇੱਧਰ ਕਰ ਮੇਰੇ ਕਹਿੰਦੀ ਹੁਣ।
ਠਹਿਰ ਜਾ, ਪਿੱਛੇ
ਉਹ ਵਿੱਚ ਮਾਰੇਗਾ, ਖੜ ਜਾ।
ਪਿੱਛੇ ਨਾ ਮਾਰੇ।
ਫਿਰ ਲਾਈਟਾਂ ਦੇ ਘੇਰਦਾ ਇਹਨੂੰ ਸਾਲੇ ਨੂੰ।
ਕੋਈ ਨਹੀਂ, ਕੋਈ ਨਹੀਂ, ਚੱਲਣ ਦੇ। ਉਹਨੇ ਬੈਕ ਮਾਰ ਸਕਦਾ।
ਨਹੀਂ ਮਾਰਦਾ ਜੀ।
ਲਾਈਟਾਂ ਦੇ ਘੇਰਦੇ ਇਹਨੂੰ ਆਰਾਮ ਨਾਲ। ਲੈ ਲੈ ਇਹ ਲਾਈ-
ਵੀਡੀਓ ਬਣਾਓ ਵੀਡੀਓ।
ਬਣਾ ਰਹੇ, ਬਣਾ ਰਹੇ।
ਲਾਈਟਾਂ ਦੇ ਬਹੁਤ ਜਗ੍ਹਾ ਉਹ ਨੋਨੇ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਇੱਕ ਮਿੰਟ ਅੰਕਲ, ਜਾਣ ਦੇ ਉਹਨੂੰ।
ਮੋੜਨ ਦੇ, ਜਿੱਧਰ ਜਾਂਦਾ ਜਾਣ ਦੇ।
ਨਾ ਤੇਰੀ ਭੈਣ।
ਧਿਆਨ ਨਾਲ, ਧਿਆਨ ਨਾਲ।
ਕੋਈ ਨਹੀਂ ਕੋਈ ਨਹੀਂ ਕੋਈ ਨੀ,
ਉਹ
ਪਿੱਛੇ ਰੱਖ ਫਾਸਲਾ।
ਕੋਈ ਨਹੀਂ। ਇਹ ਇੱਧਰ ਨੂੰ ਮੁੜੇਗਾ ਦੇਵੀਗੜ੍ਹ ਤੋਂ।
ਮੋੜਨ ਦੇ, ਮੋੜਨ ਦੇ, ਜਿੱਧਰ ਨੂੰ ਮੋੜਦਾ। ਉਹ ਦੇਖ।
ਲਾ ਕੇ ਅੱਗੇ ਹੈ। ਪਿੱਛੇ ਰੱਖ।
ਕੋਈ ਨਹੀਂ, ਕੋਈ ਨੀ।
ਲਾ ਫੋਨ, ਫੋਨ ਲਾ ਲੈ।
ਇਹਦੇ ਡਰਾਈਵਰ ਦੀ ਕਟਾਈ ਕਰਾਂਗੇ ਚੰਗੀ। ਇਹਦਾ ਜੀਪੀਐਸ ਲੱਗਿਆ ਵਾ, ਭੱਜ ਸਕਦਾ ਨਹੀਂ ਕਿਤੇ।
ਪਤਾ ਨਾ ਲੱਗਿਆ ਨਹੀਂ ਤੁਹਾਨੂੰ। ਫੋਨ ਲਾ ਰਿਹਾ ਉਹਦੇ, ਫੋਨ ਤੇ ਗੱਲਾਂ ਕਰ ਰਿਹਾ।
ਲਾਈ ਜਾਣ।
ਬਸ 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 ਬਸ, ਕੋਈ ਨਹੀਂ, ਮੂਹਰੇ ਨਾ ਕੱਢੀ।
ਨਹੀਂ ਕਰਦਾ। ਉਹਨੂੰ ਕਹਿ ਆਰਾਮ ਨਾਲ ਕਰੀ ਵਿੱਕੀ ਨੂੰ।
ਉਹ ਆਰਾਮ ਨਾਲ, ਆਰਾਮ ਨਾਲ, ਉਹ ਕੱਟ ਮਾਰਦਾ ਉਹ। ਇੱਧਰ ਦਿਖਾ, ਕੱਟ ਮਾਰੂਗਾ ਇੱਧਰ ਤੋਂ।
ਮਾਰਨ ਦੇ, ਕੋਈ ਨਹੀਂ।
ਕਿਸੇ ਦੇ ਵਿੱਚ ਨਾ ਮਾਰੇ, ਧਿਆਨ,
ਯਾਰ ਆਹੋ, ਉਹੀ ਤਾਂ ਹੈ ਭੈਣ ਦਾ ਲੰਨਾ।
ਕਿਸੇ ਦੇ ਵਿੱਚ ਨਾ। ਚੱਲ ਬੰਦ ਕਰ ਦੇ, ਬੰਦ ਕਰ ਦੇ, ਹੂਟਰ ਬੰਦ, ਹੂਟਰ ਬੰਦ ਕਰ ਦੇ, ਕੋਈ ਨੀ। ਇਹਨੂੰ ਚੱਲਣ ਦੇ, ਕਿੱਥੇ ਚਲੇ ਜਾਏਗਾ।
ਚੱਲਣ ਦੇ ਉਹਨਾਂ ਕੋਈ ਨਹੀਂ।
ਵਿੱਕੀ ਨੂੰ ਕਹਿ ਦੂਰ ਰੱਖੋ ਹੱਥ, ਪੰਡਤ ਜੀ ਇਸ਼ਾਰਾ ਦੋ ਧਿਆਨ ਸੇ।
ਬ੍ਰੇਕ ਮਾਰੂਗਾ ਚੱਲ ਕੇ। ਫੋਨ ਨਾ ਸੁਣੀ ਕੋਈ, ਫੋਨ ਨਾ ਸੁਣ, ਫੋਨ ਨਾ ਸੁਣ।
ਓਏ ਅਨਮੋਲ ਦਾ ਫੋਨ ਚੱਕੀ। ਫੋਨ ਨਾ ਬਾਅਦ ਚ ਕਰੀ ਬਾਈ ਬਣ ਕੇ।
ਬਾਅਦ ਚ ਕਰੇਗਾ। ਹੈਲੋ, ਕੱਟ ਮਾਰੂਗਾ ਦੇਖੀ, ਇੱਧਰ ਮੁੜੂਗਾ ਦੇਵੀਗੜ੍ਹ ਨੂੰ। ਹੈਲੋ, ਮੈਂ ਗੱਡੀ ਪਿੱਛੇ, ਬਾਅਦ ਚ ਕਰਾਂ ਤੈਨੂੰ।
ਦੇਵੀਗੜ੍ਹ ਨੂੰ ਮੁੜੂਗਾ ਇਹ ਦੇਵੀਗੜ੍ਹ।
ਹੜਾ ਦੇ ਵਿੱਚ
ਆ ਵਿੱਕੀ ਵਿੱਕੀ ਇਹਨੂੰ ਜਮੀ ਨਹੀਂ ਚਲਾਉਣ ਦਾ ਪਤਾ ਕੰਜਰ ਦੇ।
ਜਿਵੇਂ। ਚੱਲ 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 ਚੱਲ, ਜਾਣ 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 ਦੇ।
ਜਾਣਦੇ ਦੋਨੇ ਮੂਹਰੇ ਹੁਣ ਬਣਾ ਬਾਈ ਵੀਡੀਓ।
ਉਹ ਕਰ ਗਿਆ, ਉਹ ਲੈ ਗਿਆ ਮੋੜ ਕੇ, ਉਹ ਲੈ ਗਿਆ ਮੋੜ ਕੇ।
ਉਹ ਕਰ ਗਿਆ ਓਏ। ਵਿੱਕੀ ਨੂੰ ਗੱਡੀ ਚਲਾਉਣ ਦੀ ਜੱਜਮੈਂਟ ਹੀ ਨਹੀਂ ਬਾਈ। ਓ ਯਾਰ, ਹੋਰੇ ਪਾਸੇ ਕੱਟ ਮਾਰ ਦਿੰਦਾ ਉਹ। ਆਦੇ ਹੁਣ ਕਿਤੇ ਆਪਣੇ ਵਿੱਚ ਹੀ ਮਾਰ ਗਿਆ ਸੀ। ਮੋਰੂ ਕਾਰ ਆ ਰਹੀ ਹੈ
ਉਹ ਭੈਣ ਦੀ ਲੰਨ ਨਕਲੀ।
ਉਹ ਮੋਰੂ ਆਪਣੇ ਵਾਲੀ ਨੂੰ ਆ ਕਾਰ ਉਹਨੂੰ ਨਾ ਨਾ ਆਪਣੀ ਨਹੀਂ ਹੈਗੀ।
ਨਾ ਨਾ, ਆਪਣੇ ਕਾਹਨੂੰ ਆਇਆ
ਆ ਪ੍ਰਦੀਪ ਆ ਰਿਹਾ ਪਿੱਛੇ।
ਲੈਣਾ। ਹਾਂ ਬੋਲੋ।
ਆਪਣੇ ਵਾਲੇ ਨਾ ਇੱਕ ਬੰਦਾ ਜਾਂ ਦੋ ਬੰਦੇ ਦੇਖਾਂਗੇ ਆਪਾਂ, ਸੈਟਿੰਗ ਕਰਕੇ ਤਾਰਾਂਗੇ, ਪ੍ਰਦੀਪ ਨਾਲ ਚੜਾਵਾਂਗੇ। ਗੇਟਵੇ ਤੇ ਚੜਨਾ ਹੀ ਉਹਦਾ ਇੱਕ ਬੰਦੇ ਨੇ। ਉਹ ਵਿੱਕੀ ਨਾਲ ਚੜਾਉਣਾ ਇੱਕ ਦੋ ਬੰਦੇ।
ਨਾ ਨਾ ਨਾ, ਕਿਆ ਪੈ ਜੂਗਾ।
ਨਾ ਨਾ, ਵਿੱਕੀ ਪਲਟਾ ਦੂ ਇਹਨਾਂ ਨੂੰ, ਵਿੱਕੀ ਨਾਲ ਲਗਾ ਲਓ।
ਇਹ ਕੋਈ ਇਹਨੂੰ ਸਾਨੂੰ ਡੰਗਰ ਇਹਨੂੰ ਨਹੀਂ ਪਤਾ ਕਰਦਾ।
ਜਾ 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 ਜਾ, ਭਾਂ ਤੋਂ ਫਾਸੀ ਚੱਲੀ ਫਿਰਦਾ ਗੱਡੀ
ਉਹ ਭੈਣ ਦਾ ਰੋਣਾ ਨੱਕ ਬਿਠਾ ਰੱਖਿਆ ਰਾਜਾ ਠੇਕੇਦਾਰਾਂ ਵਾਲਾ।
ਜਿਹੜਾ ਨੱਕਿਆ। ਅੱਛਾ।
ਹਾਂ।
ਚੱਕਿਓ, ਕਿਹਦਾ ਫੋਨ ਆਇਆ?
ਜੈ ਭਗਵਾਨ ਪਰਸ਼ੂਰਾਮ ਜੀ ਕੀ ਜੈ, ਗਊ ਮਾਤਾ ਕੀ। ਸੋ ਗਊ ਰਕਸ਼ਾ ਦਲ ਦੀ ਟੀਮ
ਹੈਲੋ,
ਪਟਿਆਲਾ, ਵਿੱਕੀ ਵਿਕਾਸ ਕੰਬੋਜ ਜੀ, ਸੰਜੀਵ ਸ਼ਰਮਾ, ਸੋ ਲੱਗੇ ਹੋਏ ਆ।
ਹਾਂਜੀ। ਇਹ ਜੀ ਵਾਪਸ ਭਵਾਨੀਗੜ੍ਹ ਨੂੰ ਪਾਲੀ ਗੱਡੀ ਇਹਨੇ ਮੋੜ ਕੇ ਇੱਥੋਂ ਪਟਿਆਲੇ ਤੋਂ ਸੰਗਰੂਰ ਵੱਲ ਜਾ ਰਿਹਾ ਹੈਗਾ ਕੰਟੇਨਰ ਵਾਪਸ।
ਔਰ ਸਾਡੇ ਸਤੀਸ਼ ਪ੍ਰਧਾਨ ਜੀ, ਜੋ ਆ ਆਲ ਮੁੱਖ ਭਾਰਤ ਕੇ ਗਊ ਰਕਸ਼ਾ ਦਲ ਕੇ ਪ੍ਰਧਾਨ, ਉਹਨਾਂ ਦੀ ਗੱਡੀ ਵੀ ਲੱਗੀ ਹੋਈ ਆ ਔਰ ਇਹ ਗੱਡੀ ਰੋਕ ਨਹੀਂ ਰਿਹਾ ਹੈਗਾ ਔਰ ਬੜੀ ਬੁਰੀ ਤਰੀਕੇ ਨਾਲ ਭਜਾ ਰਿਹਾ ਔਰ ਸਾਈਡਾਂ ਮਾਰ ਰਿਹਾ।
ਹਾਂ, ਪਿੱਛੇ ਲੱਗੇ ਹੋਏ ਆ ਜੀ ਟਕਾਲੇ ਵਾਲੇ ਪੁਲ ਟੱਪਣ ਵਾਲੇ ਹੈਗੇ।
ਸੋ ਹੁਣ ਇਸ ਗੱਡੀ ਨੂੰ ਫੜਾਂਗੇ ਔਰ ਇਸ ਗੱਡੀ ਵਿੱਚ ਬੈਲ ਲੱਦੇ ਹੋਏ ਆ। ਹੈ ਇਹ ਸਾਡੇ ਸੁਨਾਮ ਗਊ ਰਕਸ਼ਾ ਦਲ ਟੀਮ ਦੀ ਗੱਡੀ ਔਰ ਸਾਡੇ ਪਤਣਾ ਤੋਂ ਹੈ।
ਓਏ ਹੋਏ ਹੋਏ, ਇਹਨੇ ਕੁਛ ਨਹੀਂ ਕਰਨਾ।
ਔਰ ਤੁਸੀਂ ਦੇਖ ਸਕਦੇ ਹੋ ਇਹ ਗੱਡੀ ਦੇ ਮਗਰ ਲੱਗੇ ਹੋਏ ਆ ਔਰ ਜਿਵੇਂ ਵੀ ਇਨਪੁਟ ਇਨਪੁਟ ਹੋਏਗੀ, ਮੈਂ ਜ਼ਰੂਰ ਸ਼ੇਅਰ ਕਰਾਂਗਾ।
ਫੜ ਫੜ ਭੈਣ ਚੋਦ ਫੜ, ਤੂੰ ਗੱਡੀ ਫੜਾ ਮੈਨੂੰ। ਸੋ ਗੱਡੀ ਚੱਲਦੀ ਛੱਡਦੀ, ਉਹ ਛਾਲ ਮਾਰ ਕੇ ਦੌੜ ਗਿਆ। ਸੋ ਗੱਡੀ ਰੋਕੀ ਆ, ਗੱਡੀ ਚੱਲਦੀ ਛੱਡ ਕੇ ਭੱਜ ਗਿਆ। ਹਾਂ ਹਾਂ, ਉਰੇ ਹੀ ਭੱਜਿਆ, ਉਧਰ ਹੀ ਭੱਜਿਆ, ਫੜਨਾ ਉਸ ਨੂੰ। ਸੋ ਗਊ ਰਕਸ਼ਾ ਦਲ ਦੀ ਟੀਮ ਪਟਿਆਲਾ, ਸਾਡੇ ਵਿਕਾਸ ਕੰਬੋਜ ਜੀ। ਔਰ ਜਿਵੇਂ ਤੁਸੀਂ ਦੇਖ ਰਹੇ ਹੋ, ਗੱਡੀ ਗੱਡੀ ਚੱਲਦੀ ਛੱਡ ਕੇ ਭੱਜ ਗਿਆ ਉਹ, ਹੁਣ ਭੱਜ ਗਿਆ ਹੈਗਾ।
ਓਏ ਯਾਰ, ਕਿਸੇ ਦੇ ਵੱਜੇਗਾ ਦਰਵਾਜ਼ਾ।
ਗੱਡੀ ਨੇ ਮਾਰਿਆ।
ये एक कसाई तो पकड़ लिया।
ਕਸਾਈ ਦੀ ਗੱਲ ਨਹੀਂ ਹੈਗੀ, ਪਹਿਲਾਂ ਇਹ ਹਿਊਮਨ ਹੈ, ਇਹਨੂੰ ਹਸਪੀਟਲ ਲੈ ਕੇ ਜਾਓ ਇਹਨੂੰ।
ਹਾਂਜੀ ਹਾਂ, ਉਹ ਤੋਂ ਬਾਅਦ ਪੁਲਿਸ
ਪਾਉ ਇਹਨੂੰ ਪਿੱਛੇ ਕਿਹੜੋ ਡਾਲੇ ਮੈਂ।
ਕਿੱਥੇ ਪੁਲਿਸ ਕਿੱਥੇ ਆ? ਹਸਪੀਟਲ ਲੈ ਕੇ ਜਾਓ, ਬਾਅਦ ਚ ਇਹਨਾਂ ਦੀ ਬਿਆਨ ਇਸ ਤੋਂ ਬਾਅਦ ਚ ਲੈਣਾ ਕਿ
ਆਓ ਜੀ, ਉਹ ਤਾਂ ਬਾਅਦ ਚ ਕਾਰਵਾਈ ਆਪੀ ਹੋਈ ਜਾਊਗੀ। ਗਏ ਵਾਲੀ ਤਾਂ ਭਾਈ ਖੜੀ ਆ ਜੀ ਉੱਧਰ।